ਕਣਕਾਂ ਦੀ ਬਿਜਾਈ ਤਕਰੀਬਨ ਤਕਰੀਬਨ ਪੂਰੀ ਹੋ ਗਈ ਹੈ। ਉਸ ਤੋਂ ਬਾਅਦ ਜ਼ਿਮੀਂਦਾਰਾਂ ਨੇ ਹੁਣ ਖਾਲਾਂ ਘੜ ਲਈਆਂ ਨੇ ਤੇ ਪਹਿਲੇ ਪਹਿਲੇ ਪਾਣੀ ਲਾਉਣ ਦੀਆਂ ਤਿਆਰੀਆਂ ਨੇ, ਕਈਆਂ ਨੇ ਲਾ ਵੀ ਲਿਆ। ਆਹ ਜਿਹੜੀ ਵੀਡੀਓ ਅਸੀਂ ਬਣਾ ਰਹੇ ਹਾਂ, ਇਹ ਤੁਹਾਡੇ ਵਾਸਤੇ ਤਾਂ ਬਣਾ ਰਹੇ ਹਾਂ ਵੀ ਕਿਤੇ ਯੂਰੀਆ ਪਾ ਕੇ ਪਾਣੀ ਲਾ ਦੇਣ ਵਾਲੀ ਗਲਤੀ ਨਾ ਕਰ ਦਿਓ, ਜਿਵੇਂ ਸਾਡੇ ਅਕਸਰ ਕਿਸਾਨ ਵੀਰ ਕਈ ਕਰ ਦਿੰਦੇ ਐ। ਜੇ ਤੁਸੀਂ ਯੂਰੀਆ ਪਾ ਕੇ ਆਪਣੀ ਕਣਕ ਨੂੰ ਪਾਣੀ ਲਾਤਾ ਨਾ, ਹੋ ਸਕਦਾ ਹੈ ਵੀ ਤੁਹਾਡੀ ਕਣਕ ਜਰੜੀ ਜਾਏ, ਪਿਲਕ ਜੀ ਆ ਜੂਗੀ ਉੱਤੇ। ਫੇਰ ਚਾਹੇ ਤੁਸੀਂ ਉੱਤੇ ਜਿਹੜਾ ਮਰਜ਼ੀ ਫਾਰਮੂਲਾ ਵਰਤ ਲਿਓ, ਜਿਹੜੀ ਮਰਜ਼ੀ ਖਾਦ ਲਿਆ ਕੇ ਪਾ ਲਿਓ, ਜਿਹੜਾ ਮਰਜ਼ੀ ਪੈਸਟੀਸਾਈਡ ਪਾ ਲਿਓ, ਉਹ ਗੱਲ ਨਹੀਂ ਫੇਰ ਬਣਨੀ ਹੈਗੀ। ਬਹੁਤ ਸੁਚੇਤ ਹੋ ਕੇ ਜਿਹੜਾ ਰੇਹ ਪਾਣਾ ਹੈ ਤੇ ਪਾਣੀ ਲਾਣਾ ਹੈ ਨਾ, ਬਹੁਤ ਧਿਆਨ ਨਾਲ ਇਹ ਕੰਮ ਕਰਨਾ ਹੈ ਤੁਸੀਂ। ਹੁਣ ਸਾਡੇ ਕਿਸਾਨ ਭਰਾ ਅਕਸਰ ਕਰਦੇ ਕੀ ਹੈ, ਜਾਂ ਤਾਂ ਪਾਣੀ ਲਾਣ ਤੋਂ 2 ਕੁ ਦਿਨ ਪਹਿਲਾਂ ਯੂਰੀਆ ਪਾ ਦੇਣਗੇ, ਜਾਂ ਫਿਰ ਪਾਣੀ ਲਾਣ ਤੋਂ ਬਾਅਦ ਜਦੋਂ ਪੈਰ ਧਰਾਵਾ ਜਿਹਾ ਹੋ ਗਿਆ, ਫੇਰ ਆਪਣਾ ਯੂਰੀਏ ਵਾਲਾ ਝੋਲਾ ਚੱਕ ਕੇ ਆਪਾਂ ਨਾਲ ਦੀ ਨਾਲ ਕਣਕ 'ਚ ਵੜ ਜਾਂਦੇ ਹਾਂ, ਜਿਹੜੀ ਕਿ ਵੱਡੀ ਗਲਤੀ ਹੈ ਇਹ। ਇਹਦੇ ਨਾਲ ਤੁਹਾਡੀ ਕਣਕ ਦੇ ਝਾੜ ਤੇ 5 ਤੋਂ 10% ਸਿੱਧਾ ਸਿੱਧਾ ਅਸਰ ਹੋਏਗਾ। ਜਿਹੜਾ ਯੂਰੀਆ ਹੈ ਨਾ ਸਾਡਾ, ਉਹ ਤਿੰਨ ਚੀਜ਼ਾਂ ਦਾ ਸੁਮੇਲ ਹੈ, ਜਿਹਦੇ ਵਿੱਚ ਅਮੋਨੀਆ, ਅਮੋਨੀਅਮ ਤੇ ਨਾਈਟ੍ਰੇਟ ਹੁੰਦਾ। ਇਹਨਾਂ ਤਿੰਨਾਂ ਤੱਤਾਂ ਨੂੰ ਮਿਲਾ ਕੇ ਯੂਰੀਆ ਬਣਦਾ ਹੈ, ਜਿਹੜਾ ਅਸੀਂ ਆਪਣੇ ਖੇਤ ਦੇ ਵਿੱਚ ਯੂਰੀਆ ਰੇਹ ਕਹਿ ਕੇ ਜਾਂ ਚਿੱਟਾ ਰੇਹ ਕਹਿ ਕੇ ਪਾਉਂਦੇ ਹਾਂ। ਜਦੋਂ ਤੁਸੀਂ ਯੂਰੀਆ ਆਪਣੀ ਫਸਲ ਦੇ ਵਿੱਚ ਪਾਉਂਦੇ ਹੋ ਤਾਂ ਉਹ ਪਾਉਂਦੇ ਸਾਰ ਤਿੰਨ ਭਾਗਾਂ ਦੇ ਵਿੱਚ ਟੁੱਟ ਜਾਂਦਾ ਹੈ। ਸਭ ਤੋਂ ਪਹਿਲਾ ਤੱਤ ਹੈ ਅਮੋਨੀਆ। ਜਦੋਂ ਹੀ ਰੇਹ ਨੂੰ ਸਾਡੇ ਨੂੰ ਸਲਾਬਾ ਮਿਲਦਾ ਹੈ ਨਾ, ਉਦੋਂ ਹੀ ਅਮੋਨੀਆ ਖਤਮ ਹੋ ਜਾਂਦਾ ਹੈ। ਤੁਸੀਂ ਦੇਖਿਆ ਹੋਏਗਾ, ਜਦੋਂ ਆਪਾਂ ਕਿਤੇ ਆਪਣੇ ਅੰਦਰ ਰੱਖ ਦਿੰਨੇ ਆ ਥੈਲੇ ਲਿਆ ਕੇ ਰੇਹ ਦੇ, ਤਾਂ ਉੱਥੇ ਕਿਤੇ ਸਲਾਬਾ ਹੋਏ ਤਾਂ ਉਹਦੇ ਵਿੱਚੋਂ ਅਮੋਨੀਆ ਗੈਸ ਨਿਕਲ ਜਾਂਦੀ ਹੈ, ਜਿਹਦਾ ਨਤੀਜਾ ਇਹ ਨਿਕਲਦਾ ਹੈ ਵੀ ਸਾਡੇ ਰੇਹ ਦੇ ਡਲੇ ਜੇ ਬਣ ਜਾਂਦੇ ਆ। ਉਹ ਤਾਂ ਬਣਦੇ ਆ, ਉਹਦੇ ਵਿੱਚੋਂ ਅਮੋਨੀਆ ਤੱਤ ਜਿਹੜਾ, ਅਮੋਨੀਆ ਗੈਸ ਜਿਹੜੀ ਹੈ, ਉਹ ਖਤਮ ਹੋ ਗਈ ਹੈ। ਇਹਦਾ ਅਸਲ 'ਚ ਕੰਮ ਇਹ ਹੁੰਦਾ ਹੈ ਵੀ ਯੂਰੀਏ ਦੇ ਦਾਣੇ ਨੂੰ ਜੋੜ ਕੇ ਰੱਖਣਾ, ਹੋਰ ਇਹਦਾ ਕੋਈ ਕੰਮ ਨਹੀਂ ਹੁੰਦਾ। ਅਗਲਾ ਤੱਤ ਹੈ ਨਾਈਟ੍ਰੇਟ। ਜਦੋਂ ਹੀ ਤੁਸੀਂ ਯੂਰੀਏ ਦੇ ਦਾਣੇ ਜ਼ਮੀਨ 'ਚ ਪਾਤੇ, ਜ਼ਮੀਨ ਦੇ ਸਲਾਬੇ ਨਾਲ ਤੁਹਾਡੇ ਬੂਟੇ ਨੂੰ ਨਾਲ ਦੀ ਨਾਲ ਨਾਈਟ੍ਰੇਟ ਮਿਲਣੀ ਸ਼ੁਰੂ ਹੋ ਜਾਏਗੀ। ਜਿਵੇਂ ਇੱਕ ਨਸ਼ੇੜੀ ਬੰਦੇ ਨੂੰ ਨਸ਼ਾ ਨਾਲ ਦੀ ਨਾਲ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ ਨਾ, ਇਸੇ ਤਰ੍ਹਾਂ ਇਹ ਨਾਈਟ੍ਰੇਟ ਬੂਟੇ ਨੂੰ ਨਾਲ ਦੀ ਨਾਲ ਅਸਰ ਕਰਨਾ ਸ਼ੁਰੂ ਕਰ ਦਿੰਦੀ ਹੈ ਤੇ ਸਾਡੇ ਬੂਟੇ ਦੇ ਵਿੱਚ ਉਸੇ ਪਲ ਤੋਂ ਕਲੋਰੋਫਿਲ ਵਧਣੀ ਸ਼ੁਰੂ ਹੋ ਜਾਂਦੀ ਹੈ। ਤੀਸਰੀ ਚੀਜ਼ ਹੈ ਅਮੋਨੀਅਮ। 4 ਤੋਂ 6 ਦਿਨ ਲੱਗਦੇ ਹੈ ਅਮੋਨੀਅਮ ਨੂੰ ਬੂਟੇ ਦੇ ਵਿੱਚ ਰਸਣ ਵਾਸਤੇ। ਹੁਣ ਜੇ ਅਸੀਂ ਨਾਲ ਦੀ ਨਾਲ ਪਾਣੀ ਲਾਤਾ ਦੂਜੇ ਜਾਂ ਤੀਜੇ ਦਿਨ, ਤਾਂ ਅਮੋਨੀਅਮ ਦਾ ਕੰਮ ਖਤਮ ਹੋ ਜਾਏਗਾ, ਜਾਂ ਤਾਂ ਉਹਨੇ ਉੱਥੇ ਹੀ ਲੀਚ ਡਾਊਨ ਹੋ ਜਾਣਾ ਜਾਂ ਫਿਰ ਵਾਸ਼ਪੀਕਰਨ ਕਰਕੇ ਉੱਡ ਜਾਣਾ। ਹੁਣ ਇਹ ਹੋਇਆ ਤਾਂ ਹੈ ਕਿਉਂਕਿ ਅਸੀਂ ਪਾਣੀ ਨਾਲ ਦੀ ਨਾਲ ਲਾਤਾ ਯੂਰੀਆ ਪਾਉਣ ਤੋਂ ਬਾਅਦ। ਸੋ ਸਾਨੂੰ ਐ ਹੁੰਦਾ ਵੀ ਅਸੀਂ ਇੱਕ ਥੈਲਾ ਯੂਰੀਏ ਦਾ ਪਾਤਾ, ਹੁਣ 15 ਦਿਨ ਬਾਅਦ ਅਗਲਾ ਪਾਵਾਂਗੇ। ਪਰ ਤੁਹਾਡਾ ਜਿਹੜਾ ਇੱਕ ਥੈਲਾ ਪਾਇਆ ਹੋਇਆ ਉਹ ਪਾਇਆ ਨਾ ਪਾਇਆ ਇੱਕੋ ਬਰਾਬਰ ਹੈ, ਕਿਉਂਕਿ ਉਹਦੇ ਵਿੱਚੋਂ ਅਸਲ ਤੱਤ ਜਾਂ ਤਾਂ ਲੀਚ ਡਾਊਨ ਹੋ ਗਿਆ ਜਾਂ ਫਿਰ ਉਹ ਵਾਸ਼ਪੀਕਰਨ ਹੋ ਕੇ ਉੱਡ ਗਿਆ।
ਹੁਣ ਜਿਹੜਾ ਇਹ ਤੁਸੀਂ ਗਲਤੀ ਨਾਲ ਯੂਰੀਆ ਪਾਇਆ, ਗਲਤੀ ਕਰਕੇ ਪਾਇਆ ਪਾਣੀ ਵਾਲੀ, ਇਹ ਪਾਇਆ ਹੋਇਆ ਇੱਕ ਥੈਲਾ ਤੇ ਸਹੀ ਤਰੀਕੇ ਨਾਲ ਪਾਇਆ ਹੋਇਆ ਸਿਰਫ 5 ਕਿਲੋ ਯੂਰੀਆ, ਉਹ ਇੱਕੋ ਬਰਾਬਰ ਕੰਮ ਕਰੇਗਾ। ਬਲਕਿ ਜਿਹੜਾ 5 ਕਿਲੋ ਤੁਸੀਂ ਸਹੀ ਤਰੀਕੇ ਨਾਲ ਪਾਇਆ ਪੂਰੇ ਤੱਤਾਂ ਨਾਲ, ਉਹ ਜ਼ਿਆਦਾ ਕੰਮ ਕਰੇਗਾ। ਸੋ ਜਿਹੜਾ ਸਹੀ ਸਮਾਂ ਯੂਰੀਆ ਪਾਉਣ ਦਾ, ਉਹ ਜਾਂ ਤੇ 5-7 ਦਿਨ ਪਹਿਲਾਂ ਯੂਰੀਆ ਪਾਓ ਪਾਣੀ ਲਾਉਣ ਤੋਂ, ਹਫ਼ਤਾ ਪਹਿਲਾਂ ਮੰਨ ਲਓ, ਜਾਂ ਫਿਰ ਪਾਣੀ ਲਾਉਣ ਤੋਂ ਹਫ਼ਤਾ ਬਾਅਦ ਯੂਰੀਆ ਪਾਓ, ਤਾਂ ਉਹ ਪੂਰੇ ਪੋਸ਼ਕ ਤੱਤਾਂ ਨਾਲ ਤੁਹਾਡੇ ਬੂਟੇ ਨੂੰ ਲੱਗੇਗਾ ਤੇ ਪੂਰਾ ਕੰਮ ਕਰੇਗਾ। ਜੇ ਤੁਸੀਂ ਇਸ ਤਰੀਕੇ ਨਾਲ ਸਮੇਂ ਦੀ ਬੱਤ ਦੇਖ ਕੇ ਯੂਰੀਆ ਪਾਓਗੇ ਨਾ ਵਧੀਆ ਪ੍ਰੋਪਰ ਤਰੀਕੇ ਨਾਲ, ਇਹ ਤੁਹਾਡਾ ਯੂਰੀਆ 100% ਤੁਹਾਡੇ ਬੂਟੇ ਨੂੰ ਲੱਗੇਗਾ ਤੇ ਤੁਹਾਡੇ ਬੂਟੇ ਦਾ ਬੇਸ ਐਨ ਵਧੀਆ ਬਣ ਜਾਏਗਾ, ਉਹਦੀ ਗਰੋਥ ਪ੍ਰੋਪਰ ਹੋਏਗੀ, ਉਹਦੇ ਵਿੱਚ ਪੂਰੇ ਪੋਸ਼ਕ ਤੱਤ ਹੋਣਗੇ। ਇਸ ਤੋਂ ਬਾਅਦ ਫਿਰ ਤੁਸੀਂ ਜਿਹੜਾ ਵੀ ਫਾਰਮੂਲਾ ਪਾਓਗੇ ਜਾਂ ਜਿਹੜੀ ਵੀ ਖਾਦ ਪਾਓਗੇ, ਕੋਈ ਪੈਸਟੀਸਾਈਡ ਪਾਓਗੇ, ਉਹ 9 ਬਰ 9 ਹੋ ਕੇ ਲੱਗੇਗੀ ਤੁਹਾਡੇ ਬੂਟੇ ਨੂੰ, ਉਹਦੇ 'ਚ ਕੋਈ ਕਮੀ ਨਹੀਂ ਆਏਗੀ। ਪਰ ਇਹ ਬੇਸ ਸਹੀ ਹੋਣਾ ਚਾਹੀਦਾ। ਇਹ ਤੁਹਾਡੇ ਬੂਟੇ ਨੂੰ ਜਿਹੜਾ ਯੂਰੀਆ ਪਾਣਾ ਹੈ, ਇਹ ਪ੍ਰੋਪਰ ਸਹੀ ਸਮੇਂ ਤੇ ਪਾਇਓ, ਜਾਂ ਤਾਂ 5-7 ਦਿਨ ਪਹਿਲਾਂ ਪਾਇਓ ਪਾਣੀ ਲਾਉਣ ਤੋਂ, ਜਾਂ ਫਿਰ ਪਾਣੀ ਜਦੋਂ ਵਿੱਚ ਲੰਘ ਜੇ ਜ਼ਮੀਨ ਦੇ 5-7 ਦਿਨ ਬਾਅਦ ਪਾਇਓ। ਅੱਛਾ, ਇੱਕ ਭੁਲੇਖਾ ਇੱਥੇ ਇਹ ਪਾਇਆ ਜਾਂਦਾ ਹੈ ਵੀ ਜਿਹੜਾ ਕਣਕ ਨੂੰ ਪਹਿਲਾ ਪਾਣੀ ਲਾਣਾ ਹੈ, ਕੋਈ ਕਹਿੰਦਾ ਹੈ ਵੀ 21 ਦਿਨ ਬਾਅਦ ਲਾ ਦਿਓ, ਕੋਈ 30 ਦਿਨਾਂ ਦੀ ਗੱਲ ਕਰਦਾ ਹੈ, ਕਈ ਕਿਸਾਨ ਵੀਰ 40 ਦਿਨ ਦਾ ਵੀ ਵੇਰਵਾ ਪਾਉਂਦੇ ਆ। ਜਿਹੜਾ ਮਾਹਰਾਂ ਦੇ ਮੁਤਾਬਕ, ਖੇਤੀ ਵਿਗਿਆਨੀਆਂ ਦੇ ਮੁਤਾਬਕ ਸਹੀ ਸਮਾਂ ਹੈ ਨਾ, ਜਦੋਂ ਕਰਾਊਨ ਰੂਟ ਡਿਵੈਲਪ ਹੁੰਦੀਆਂ, ਉਹਦੇ ਮੁਤਾਬਕ ਜੋ ਸਮਾਂ ਕੱਢਿਆ ਉਹ 20 ਤੋਂ 30 ਦਿਨ ਦਾ ਸਮਾਂ ਹੈ। ਇਹਦੇ ਵਿਚਕਾਰ ਤੁਸੀਂ ਪਾਣੀ ਲਾ ਦੇਣਾ ਹੈ, ਇਹ ਬੈਸਟ ਟਾਈਮ ਹੈ। ਇਹ ਜਿਹੜਾ ਪਾਣੀ ਹੈ ਕਈ ਥਾਵਾਂ ਤੇ 15 ਦਿਨ ਦੇ ਵਿੱਚ ਵੀ ਲਾਣਾ ਪੈਂਦਾ ਹੈ, ਕਿਤੇ ਕਿਤੇ 12 ਦਿਨ ਦੇ ਵਿੱਚ ਵੀ ਲਾਣਾ ਪੈ ਜਾਂਦਾ ਹੈ। ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ। ਉਹ ਕਾਰਨ ਇਹ ਹੁੰਦਾ ਹੈ ਵੀ ਕਿਤੇ ਕਿਤੇ ਨਾ ਸਾਡੀ ਪੰਜਾਬ ਦੇ ਵਿੱਚ ਜਿਹੜੀ ਧਰਤੀ ਹੈ ਬਹੁਤੀ ਸੁੱਕੀ ਹੁੰਦੀ ਹੈ, ਮਿੱਟੀ ਬਹੁਤੀ ਸੁੱਕੀ ਹੁੰਦੀ ਹੈ। ਅਸਲ ਦੇ ਵਿੱਚ ਅਸੀਂ ਦੇਖਣਾ ਕੀ ਹੁੰਦਾ ਹੈ, ਉੱਪਰ ਵਾਲੀ 2 ਇੰਚ ਮਿੱਟੀ ਨੂੰ ਛੱਡ ਕੇ ਜਿਹੜੀ ਥੱਲੇ ਵਾਲੀ 3 ਇੰਚ ਹੈ, ਜਾਣੀ ਕਿ ਤੁਸੀਂ ਪੂਰੇ 5 ਇੰਚ ਮਿੱਟੀ ਦੇ ਵਿੱਚੋਂ ਉੱਪਰ ਵਾਲੀ 2 ਇੰਚ ਛੱਡ ਕੇ ਜਿਹੜੀ ਥੱਲੇ ਵਾਲੀ 3 ਇੰਚ ਹੈ, ਜੇ ਉਹਦੇ ਵਿੱਚ ਨਮੀ ਨਹੀਂ ਹੈਗੀ, ਉਹ ਸੁੱਕੀ ਹੈ, ਫੇਰ ਤੁਹਾਨੂੰ ਪਾਣੀ ਪਹਿਲਾਂ ਲਾਣਾ ਪੈ ਸਕਦਾ ਹੈ। ਫਿਰ ਤੁਸੀਂ 15 ਦਿਨ ਤੇ ਵੀ ਲਾ ਸਕਦੇ ਹੋ ਲੋੜ ਪੈਣ ਤੇ, ਤੇ ਉਹ 12 ਦਿਨ ਤੇ ਵੀ ਲਾ ਸਕਦੇ ਹੋ। ਜੇ ਥੱਲੇ ਵਾਲੀ 3 ਇੰਚ ਦੇ ਵਿੱਚ ਸਿੱਲ ਹੈਗੀ ਹੈ, ਫੇਰ ਆਪਦਾ ਉਹੀ 20 ਤੋਂ 30 ਦਿਨ ਦੇ ਵਿੱਚ ਵਿੱਚ ਲਾਇਓ। ਉਹ ਕਰਾਊਨ ਰੂਟਸ ਦੇ ਵਾਸਤੇ ਬਹੁਤ ਵਧੀਆ ਹੁੰਦਾ ਹੈ, ਕਿਉਂਕਿ ਉਦੋਂ ਤੱਕ ਕਰਾਊਨ ਰੂਟਸ ਜਿਹੜੀਆਂ ਉਹ ਬਣ ਚੁੱਕੀ ਹੁੰਦੀਆਂ ਬੂਟੇ ਦੀਆਂ। ਸੋ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ। ਬੜੀ ਜਲਦੀ ਆਪਣੇ ਕਿਸਾਨ ਭਰਾਵਾਂ ਲਈ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।